ਤੁਹਾਡਾ electrical mind maker YouTube channel ਤੇ ਸਵਾਗਤ ਹੈ। ਸਾਡੀ ਅੱਜ ਦੀ ਵੀਡੀਓ P S P C L ਵਿੱਚ Electrician Grade ਦੋ ਔਰ Junior Plant Attendent ਦੀ ਪੋਸਟ ਦੀ ਜਾਣਕਾਰੀ ਦੇਣ ਦੇ ਲਈ ਹੈ। ਇਹਨਾਂ ਪੋਸਟਾਂ ਦੇ ਵਿੱਚ I T I pass out, ਚਾਹੇ ਉਹ ਕਿਸੇ ਵੀ ਫੀਲਡ ਦੇ ਵਿੱਚ I T I ਪਾਸ ਕੀਤੀ ਹੈ, ਉਹਨਾਂ ਦੇ ਲਈ ਇੱਕ ਖੁਸ਼ਖਬਰੀ ਹੈ ਕਿ ਇਸ ਦੇ ਵਿੱਚ ਉਹ ਅਪਲਾਈ ਕਰ ਸਕਦੇ ਆ ਔਰ ਨਾ ਹੀ ਕਿਸੇ ਕਿਸਮ ਦੀ ਇਸ ਦੇ ਵਿੱਚ ਅਪ੍ਰੈਂਟਿਸ ਦੀ ਲੋੜ ਹੈ। ਸਿਰਫ ਤੁਹਾਨੂੰ I T I ਕਿਸੇ ਵੀ ਟ੍ਰੇਡ ਦੇ ਵਿੱਚ ਪਾਸ ਹੋਣਾ ਜ਼ਰੂਰੀ ਹੈਗਾ, ਸੱਠ ਪਰਸੈਂਟੇਜ ਤੋਂ ਉੱਪਰ ਹੋਣੇ ਚਾਹੀਦੇ ਆ ਨੰਬਰ। ਸੋ ਆਓ ਜਾਣਦੇ ਹਾਂ ਇਹਨਾਂ ਪੋਸਟਾਂ ਦੀ ਡਿਟੇਲ ਜਾਣਕਾਰੀ ਦੇ ਬਾਰੇ ਵਿੱਚ। ਦੋਸਤੋ, ਜਿਵੇਂ ਕਿ P S P C L ਵੱਲੋਂ ਲਗਾਤਾਰ ਪੋਸਟਾਂ ਦੇ ਇਸ਼ਤਿਹਾਰ ਆ ਰਹੇ ਨੇ, ਭਰਤੀ ਸੰਬੰਧੀ ਜਾਣਕਾਰੀ ਜਿਹੜੀ ਇਸ ਚੈਨਲ ਦੇ ਉੱਪਰ ਅਸੀਂ ਦੇ ਰਹੇ ਹਾਂ, ਇਸ ਦੇ ਵਿੱਚ ਇਸ਼ਤਿਹਾਰ ਨੰਬਰ C R A ਤਿੰਨ ਸੌ ਛੇ ਅਬਲੀਕ ਚੌਵੀ ਦੇ ਵਿੱਚ ਜਿਹੜੀਆਂ ਪੋਸਟਾਂ ਉਹਨਾਂ ਨੇ ਐਡਵਰਟਾਈਜ਼ ਕੀਤੀਆਂ ਨੇ, ਉਸ ਦੇ ਵਿੱਚ Electrician Grade two, Junior Plant Attendant, Junior Plant Attendant Chemical ਔਰ ਲਾਅ ਆਫੀਸਰ ਗ੍ਰੇਡ ਟੂ ਦੀਆਂ ਜਿਹੜੀਆਂ ਪੋਸਟਾਂ ਆਈਆਂ ਨੇ। ਇਹਨਾਂ ਨੂੰ ਜਿਹੜੀਆਂ ਆਨਲਾਈਨ ਐਪਲੀਕੇਸ਼ਨ ਦੀ ਮੰਗ ਕੀਤੀ ਗਈ ਹੈ, ਉਹ ਵੀਹ ਮਾਰਚ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੋ ਕੇ ਨੌਂ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਜਿਹੜੀ ਲਾਸਟ ਹੈਗੀ ਹੈ ਐਪਲੀਕੇਸ਼ਨ ਲੈਣ ਦੀ ਔਰ ਨਾਲ ਫੀਸ ਜਮ੍ਹਾਂ ਕਰਾਉਣ ਦੀ ਤਰੀਕ ਰੱਖੀ ਗਈ ਹੈ। ਇਸ ਦੇ ਵਿੱਚ ਜਿਹੜੀਆਂ I T I ਵਾਸਤੇ ਸਟੂਡੈਂਟ ਨੇ, ਉਹਨਾਂ ਲਈ Electrician Grade ਦੋ ਔਰ Junior Plant Attendent ਦੀ ਪੋਸਟ ਇਹਨਾਂ ਦੇ ਲਈ ਹੈਗੀ ਹੈ। ਆਓ ਜਾਣਦੇ ਹਾਂ ਇਹਨਾਂ ਪੋਸਟਾਂ ਦੀ ਗਿਣਤੀ, ਕੁਆਲੀਫਿਕੇਸ਼ਨ, ਏਜ ਲਿਮਟ ਔਰ ਨਾਲ ਹੀ ਫੀਸ ਦੇ ਬਾਰੇ, ਕਿੰਨੀ ਫੀਸ ਹੈ ਇਹਨਾਂ ਪੋਸਟਾਂ ਦੀ। ਸੋ ਜਾਣਦੇ ਹਾਂ ਇਸ ਤੋਂ ਨੈਕਸਟ। ਜੇਕਰ ਅਸੀਂ ਪੋਸਟਾਂ ਦੀ ਗੱਲ ਕਰੀਏ ਤਾਂ Electrician Grade ਦੋ ਦੀਆਂ ਅਠਾਸੀ ਪੋਸਟਾਂ ਨੇ, ਅਠਾਸੀ ਜਿਹੜੀਆਂ ਵੈਕੈਂਸੀ ਨੇ, ਜਦੋਂ ਕਿ Junior Plant Attendent ਦੀਆਂ ਪਚੱਤਰ ਨੇ, ਯਾਨੀ ਕਿ ਪਚੱਤਰ ਪੋਸਟਾਂ ਨੇ। ਔਰ ਤੀਸਰੇ ਨੰਬਰ ਤੇ Junior Plant Attendent ਜਿਹੜੇ ਕੈਮੀਕਲ ਨੇ, ਉਹਨਾਂ ਦੀਆਂ ਸੱਤ ਪੋਸਟਾਂ ਨੇ ਔਰ ਲਾਅ ਆਫੀਸਰ ਜਿਹੜੇ ਗ੍ਰੇਡ ਟੂ ਨੇ, ਉਹਨਾਂ ਦੀਆਂ ਛੇ ਪੋਸਟਾਂ ਨੇ ਇਸ ਡਿਪਾਰਟਮੈਂਟ ਦੇ ਵਿੱਚ। ਸੋ ਇਹਨਾਂ ਦੇ ਵਿੱਚ ਜਿਹੜੀ ਹੈਗੀ ਆ ਪੋਸਟਾਂ ਦੀ ਬ੍ਰੇਕਅਪ ਕੈਟਾਗਰੀ ਵਾਈਜ਼, ਉਹ ਤੁਸੀਂ P S P C L dot in ਔਰ ਇਸ਼ਤਿਹਾਰ ਨੰਬਰ ਤਿੰਨ ਸੌ ਛੇ ਓਬਲੀਕ ਚੌਵੀ ਦੇ ਵਿੱਚ ਜਾ ਕੇ ਤੁਸੀਂ ਬ੍ਰੇਕਅਪ ਦੇਖ ਸਕਦੇ ਹੋ ਕਿ ਕਿਹੜੀਆਂ ਕੈਟਾਗਰੀ ਦੇ ਵਿੱਚ ਕਿੰਨੀਆਂ ਪੋਸਟਾਂ ਹੈਗੀਆਂ ਨੇ। ਇਹਨਾਂ ਪੋਸਟਾਂ ਦੀ ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਜਿਹੜੀ ਕਿ ਸਾਡੇ ਲਈ ਬਹੁਤ ਅਹਿਮ ਹੈਗੀ ਆ ਕਿ ਕੌਣ ਕਿਹੜੀ ਪੋਸਟ ਵਾਸਤੇ ਅਪਲਾਈ ਕਰ ਸਕਦਾ ਹੈ। ਸਭ ਤੋਂ ਪਹਿਲਾਂ ਹੈਗਾ Electrician Grade ਦੋ। ਇਸ ਦੇ ਵਿੱਚ ਮੈਟ੍ਰਿਕ ਲੈਵਲ ਜਿਹੜਾ ਹੈਗਾ ਉਹ ਪਾਸ ਹੋਣਾ ਜ਼ਰੂਰੀ ਹੈ ਤੇ ਨਾਲ ਹੀ ਜਿਹੜਾ ਰੈਗੂਲਰ I T I the branch ਹੈਗੀ ਆ ਇਲੈਕਟ੍ਰੀਕਲ ਦੀ, ਇਲੈਕਟ੍ਰੀਕਲ ਯਾਨੀ ਕਿ ਇਲੈਕਟ੍ਰੀਸ਼ੀਅਨ ਟ੍ਰੇਡ ਦੇ ਵਿੱਚ ਜਿਹੜੀ I T I ਕੀਤੀ ਹੈ ਰੈਗੂਲਰ ਤੌਰ ਤੇ ਔਰ ਵਿਦ ਸੱਠ ਪਰਸੈਂਟੇਜ ਮਾਰਕਸ ਦੇ ਨਾਲ ਪਾਸ ਹੋਣਾ ਜ਼ਰੂਰੀ ਹੈ। ਇਸ ਤੋਂ ਇਲਾਵਾ ਇਸ ਪੋਸਟ ਵਾਸਤੇ ਡਿਪਲੋਮਾ ਇਲੈਕਟ੍ਰੀਕਲ ਇੰਜੀਨੀਅਰਿੰਗ, ਜਿਨ੍ਹਾਂ ਦੇ ਪੰਜਾਹ ਪਰਸੈਂਟੇਜ ਤੋਂ ਮਾਰਕਸ ਅਬਵ ਨੇ, ਉਹ ਵੀ ਅਪਲਾਈ ਕਰ ਸਕਦੇ ਹੈ। ਇੱਥੇ ਦੱਸਣਯੋਗ ਹੈ ਕਿ ਮੈਟ੍ਰਿਕ ਲੈਵਲ ਪਾਸ ਹੋਣਾ ਜ਼ਰੂਰੀ ਹੈ with I T I electrician trade ਸੱਠ ਪਰਸੈਂਟੇਜ ਦੇ ਨਾਲ, ਜਦੋਂ ਕਿ ਡਿਪਲੋਮਾ ਇਲੈਕਟ੍ਰੀਕਲ ਇੰਜੀਨੀਅਰਿੰਗ ਪੰਜਾਹ ਪਰਸੈਂਟੇਜ ਤੋਂ ਅਬਵ ਮਾਰਕਸ ਚਾਹੀਦੇ ਹੈਗੇ ਆ, ਉਹ Electrician Grade ਦੋ ਵਾਸਤੇ ਅਪਲਾਈ ਕਰ ਸਕਦੇ ਆ। ਜਦੋਂ ਕਿ Junior Plant Attendent ਦੀ ਪੋਸਟ, ਜਿਹੜੀ ਕਿ ਸਾਰੇ ਹੀ I T I pass out student ਦੇ ਲਈ ਖੁਸ਼ਖਬਰੀ ਲਿਆ, ਉਹ ਕਿਸੇ ਵੀ ਟ੍ਰੇਡ ਦੇ ਵਿੱਚ ਉਹਨਾਂ ਨੇ I T I ਪਾਸ ਕੀਤੀ ਹੋਵੇ, ਉਹ ਇਸ ਪੋਸਟ ਵਾਸਤੇ ਅਪਲਾਈ ਕਰ ਸਕਦੇ ਆ। ਇਸ ਦੀ ਜਿਹੜੀ ਰੱਖੀ ਗਈ ਹੈ ਕੁਆਲੀਫਿਕੇਸ਼ਨ, ਉਹ ਮੈਟ੍ਰਿਕੂਲੇਸ਼ਨ ਪਾਸ ਹੋਣਾ ਚਾਹੀਦਾ, ਯਾਨੀ ਕਿ ਦਸਵੀਂ ਪਾਸ ਹੋਣੀ ਚਾਹੀਦੀ ਹੈ ਔਰ ਨਾਲ ਰੈਗੂਲਰ ਕੋਰਸ ਹੋਣਾ ਚਾਹੀਦਾ I T I ਦਾ ਕਿਸੇ ਵੀ ਫੀਲਡ ਦੇ ਵਿੱਚ, ਉਹਦੇ ਵਿੱਚ ਸੱਠ ਪਰਸੈਂਟੇਜ ਮਾਰਕਸ ਉੱਪਰ ਹੋਣੇ ਚਾਹੀਦੇ ਹੈਗੇ ਆ। ਇਸ ਦੇ ਨਾਲ ਹੀ ਡਿਪਲੋਮਾ ਇਲੈਕਟ੍ਰੀਕਲ ਇੰਜੀਨੀਅਰਿੰਗ ਇਸ ਤੋਂ ਇਲਾਵਾ ਡਿਪਲੋਮਾ ਰੈਗੂਲਰ ਜਿਹੜਾ ਹੋਣਾ ਚਾਹੀਦਾ ਇੰਜੀਨੀਅਰਿੰਗ ਟ੍ਰੇਡ ਦੇ ਵਿੱਚ, ਕਿਸੇ ਵੀ ਫੀਲਡ ਦੇ ਵਿੱਚ ਹੋਣਾ ਚਾਹੀਦਾ, ਵਿਦ ਉਹ ਪੰਜਾਹ ਪਰਸੈਂਟ ਮਾਰਕਸ ਹੋਣੇ ਚਾਹੀਦੇ ਆ ਡਿਪਲੋਮਾ ਦੇ ਵਿੱਚ ਰੈਗੂਲਰ ਤੌਰ ਤੇ, ਔਰ ਕਿਸੇ ਵੀ ਫੀਲਡ ਦੇ ਵਿੱਚ ਕੀਤਾ ਹੋਵੇ ਉਹ ਵੀ ਜੂਨੀਅਰ ਪਲਾਂਟ ਅਟੈਂਡੈਂਟ ਦੇ ਲਈ ਅਪਲਾਈ ਕਰ ਸਕਦੇ ਆ। ਸੋ ਇੱਥੇ ਜਿਹੜੀਆਂ ਇਹ ਦੋ ਪੋਸਟਾਂ ਨੇ ਆਈਟੀਆਈ ਦੇ ਸਟੂਡੈਂਟ ਵਾਸਤੇ, ਜਿਹੜੇ ਪਾਸ ਆਊਟ ਹੋਣੇ ਚਾਹੀਦੇ ਆ, ਰੈਗੂਲਰ ਕੋਰਸ ਕੀਤਾ ਹੋਣਾ ਚਾਹੀਦਾ ਆਈਟੀਆਈ ਦਾ, ਉਹਨਾਂ ਦੇ ਲਈ ਇਹ ਪੋਸਟਾਂ ਹੈਗੀਆਂ ਨੇ। ਇਹਨਾਂ ਪੋਸਟਾਂ ਦੇ ਲਈ ਜਿਹੜੀ ਏਜ ਲਿਮਟ ਹੈ, ਉਹ ਪੰਜਾਬ ਸਰਕਾਰ ਦੇ ਨਿਯਮ ਨੇ ਜਿਹੜੇ ਅਠਾਰਾਂ ਤੋਂ ਸੈਂਤੀ ਸਾਲ ਦੀ ਉਮਰ ਜਿਹੜੀ ਜਨਰਲ ਕੈਟਾਗਰੀ ਹੈ, ਉਹ ਅਪਲਾਈ ਕਰ ਸਕਦੇ ਆ, ਔਰ ਜਿਹੜਾ ਰਿਜ਼ਰਵੇਸ਼ਨ ਦਾ ਬੈਨੀਫਿਟ ਹੈ, ਉਹ ਪੰਜਾਬ ਸਰਕਾਰ ਦੀਆਂ ਜਿਹੜੀਆਂ ਹਦਾਇਤਾਂ ਨੇ ਉਹਨਾਂ ਦੇ ਅਨੁਸਾਰ ਮਿਲਦਾ ਰਹੇਗਾ। ਇਸ ਦੀ ਤੁਸੀਂ ਡਿਟੇਲ ਦੇ ਵਿੱਚ information P S P C L dot in website ਤੇ ਜਾ ਕੇ ਇਸ਼ਤਿਹਾਰ ਨੰਬਰ ਤਿੰਨ ਸੌ ਛੇ ਓਬਲੀਕ ਚੌਵੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਫੀਸ ਦੇ ਵਿੱਚ ਜਿਹੜੀ ਜਾਣਕਾਰੀ ਹੈ, ਉਹ ਜਿਹੜੇ ਜਨਰਲ ਕੈਟਾਗਰੀ ਦੇ ਸਟੂਡੈਂਟ ਨੇ ਉਹਨਾਂ ਦੀ ਫੀਸ ਜਿਹੜੀ ਹੈ ਬਾਰਾਂ ਸੌ ਪਲੱਸ G S T ਔਰ ਟੋਟਲ ਚੌਦਾਂ ਸੌ ਸੋਲਾਂ ਰੁਪਏ ਵਿਦ ਬੈਂਕ ਚਾਰਜੇਸ ਜੇ ਉੱਤੇ ਅਪਲਾਈ ਹੁੰਦੇ ਆ, ਇਹ ਜਨਰਲ ਕੈਟਾਗਰੀ ਲਈ ਨੇ। ਜਦੋਂ ਕਿ ਰਿਜ਼ਰਵ ਕੈਟਾਗਰੀ ਦੇ ਜਿਹੜੇ ਕੈਂਡੀਡੇਟ ਹੈ, ਉਹਨਾਂ ਦੇ ਲਈ ਸਾਢੇ ਸੱਤ ਸੌ ਪਲੱਸ ਜਿਹੜੀ G S T ਅਠਾਰਾਂ ਪਰਸੈਂਟ, ਉਹਨਾਂ ਦੀ ਅੱਠ ਸੌ ਪਚਾਸੀ ਰੁਪਏ ਪਲੱਸ ਬੈਂਕ ਚਾਰਜੇਸ ਬਣਦੇ ਆ ਫੀਸ ਅਪਲਾਈ ਕਰਨ ਦੇ। ਔਰ ਜਿਹੜੀ ਫੀਸ ਹੈਗੀ ਆ, ਉਹ ਆਨਲਾਈਨ ਹੀ ਐਕਸੈਪਟ ਹੋਏਗੀ। ਇਸ ਤੋਂ ਇਲਾਵਾ ਕੋਈ ਹੋਰ ਜਿਹੜਾ ਢੰਗ ਹੈਗਾ, ਉਹ ਫੀਸ ਦਾ ਐਕਸੈਪਟ ਨਹੀਂ ਹੋਵੇਗਾ। ਸੋ ਸਮਾਂ ਰਹਿੰਦੇ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰੋ। ਇਹ ਇਹਨਾਂ ਪੋਸਟਾਂ ਵਾਸਤੇ ਇੱਕ ਸੰਖੇਪ ਜਿਹੀ ਜਾਣਕਾਰੀ ਸੀ। ਵਧੇਰੇ ਜਾਣਕਾਰੀ ਲਈ ਤੁਸੀਂ P S P C L ਦੀ website P S P C L dot in ਦੇ ਇਸ਼ਤਿਹਾਰ ਨੰਬਰ ਤਿੰਨ ਸੌ ਛੇ ਓਬਲੀਕ ਚੌਵੀ ਦੇ ਉੱਪਰ ਜਾ ਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਸ ਵੀਡੀਓ ਤੋਂ ਬਹੁਤ ਸਾਰੀ ਜਾਣਕਾਰੀ ਮਿਲੀ ਹੋਵੇਗੀ। ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ ਹੈ, ਔਰ ਜਿਹੜੇ ਸਾਥੀ ਇਸ ਚੈਨਲ ਤੇ ਨਵੇਂ ਨੇ, ਉਹ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਤੁਹਾਡੇ ਤੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਔਰ ਨਾਲ ਹੀ ਇਲੈਕਟ੍ਰੀਕਲ ਫੀਲਡ ਦੇ ਨਾਲ ਰਿਲੇਟਡ ਵੀਡੀਓ ਇਸ ਚੈਨਲ ਤੇ ਪਹਿਲਾਂ ਆ ਚੁੱਕੀਆਂ ਨੇ ਔਰ ਅੱਗੇ ਵੀ ਆਉਂਦੀਆਂ ਰਹਿਣਗੀਆਂ, ਔਰ ਤੁਹਾਡੀ ਤਿਆਰੀ ਵਧੀਆ ਢੰਗ ਨਾਲ ਹੁੰਦੀ ਰਹੇ। ਔਰ ਵੀਡੀਓ ਨੂੰ ਲਾਸਟ ਤੱਕ ਵੇਖਣ ਲਈ thank you very much.